ਸਿੱਧੂ ਮੂਸੇਵਾਲੇ ਦਾ ਤੁਸੀਂ ਇਹ ਗਾਣਾ ਤਾਂ ਸਾਰਿਆਂ ਨੇ ਸੁਣਿਆ ਹੋਵੇਗਾ।
ਜੋ ਰਾਜ ਸਭਾ ਹੋਇਆ ਜ਼ਿੰਮੇਵਾਰ ਦੱਸੋ ਕੌਣ? ਆਓ ਹੁਣ ਮੈਨੂੰ ਲੋਕੋ ਇਹ ਗੱਦਾਰ ਦੱਸੋ ਕੌਣ?
ਬਹੁਤੇ ਲੋਕਾਂ ਨੂੰ ਇਹ ਗੱਲ ਭੁੱਲ ਗਈ ਹੋਣੀ ਹੈ ਕਿ ਸਿੱਧੂ ਮੂਸੇਵਾਲੇ ਨੇ ਆਪਣੇ ਗਾਣੇ ਦੇ ਵਿੱਚ ਰਾਜ ਸਭਾ ਵਾਲੀ ਗੱਲ ਕਿਉਂ ਬੋਲੀ ਸੀ। ਇਹ ਗੱਲ ਇਸ ਕਰਕੇ ਬੋਲੀ ਗਈ ਸੀ, ਤੁਹਾਨੂੰ ਯਾਦ ਕਰਾ ਦੇਵਾਂ ਕਿ ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਇਲੈਕਸ਼ਨ ਜਿੱਤੀ ਸੀ ਤਾਂ ਪੰਜਾਬ ਦੇ ਵਿੱਚੋਂ ਰਾਜ ਸਭਾ ਮੈਂਬਰ ਚੁਣਨੇ ਸੀ, ਤਾਂ ਆਮ ਆਦਮੀ ਪਾਰਟੀ ਨੇ ਚੁਣੇ ਸੀ ਅਸ਼ੋਕ ਮਿੱਤਲ, ਸੰਦੀਪ ਪਾਠਕ, ਹਰਭਜਨ ਸਿੰਘ ਤੇ ਨਾਲ ਰਾਘਵ ਚੱਢਾ, ਜਿਸ ਦੇ ਉੱਤੋਂ ਪੰਜਾਬ ਦੇ ਲੋਕੀ ਕਾਫੀ ਨਿਰਾਸ਼ ਹੋਏ ਸੀਗੇ, ਕਿਉਂਕਿ ਉਹ ਇਹਨਾਂ ਰਾਜ ਸਭਾ ਮੈਂਬਰਾਂ ਦੇ ਚੁਣੇ ਜਾਣ ਤੇ ਖੁਸ਼ ਨਹੀਂ ਸੀ ਤੇ ਲੋਕਾਂ ਦੇ ਮਨਾਂ ਵਿੱਚ ਰੋਸ਼ ਸੀ। ਇਸੇ ਕਰਕੇ ਸਿੱਧੂ ਮੂਸੇਵਾਲੇ ਨੇ ਆਪਣੇ ਇਸ ਗਾਣੇ ਦੇ ਵਿੱਚ ਨਵੀਂ ਪਾਰਟੀ ਨੂੰ ਚੂਜ਼ ਕਰਨ ਲਈ ਇਹ ਚੀਜ਼ ਦਾ ਉਲਾਂਭਾ ਪੰਜਾਬ ਨੂੰ ਦਿੱਤਾ ਸੀਗਾ।
ਜਿੱਤ ਗਿਆ ਕੌਣ, ਗਿਆ ਹਾਰ ਦੱਸੋ ਕੌਣ? ਹੁਣ ਮੈਨੂੰ ਲੋਕੋ ਇਹ ਗੱਦਾਰ ਦੱਸੋ ਕੌਣ?
ਪਰ ਮੈਂ ਹੁਣ ਇਸ ਟੌਪਿਕ ਦੇ ਉੱਤੇ ਕਿਉਂ ਗੱਲ ਕਰ ਰਿਹਾ, ਇਸ ਦੇ ਪਿੱਛੇ ਵੀ ਇੱਕ ਕਾਰਨ ਆ। ਵੋਟਾਂ ਤੋਂ ਪਹਿਲਾਂ, ਵੋਟਾਂ ਜਿੱਤਣ ਤੋਂ ਪਹਿਲਾਂ ਭਗਵੰਤ ਮਾਨ ਵੱਲੋਂ ਬੋਲੀ ਗਈ ਰਾਜ ਸਭਾ ਮੈਂਬਰ ਬਾਰੇ ਇੱਕ ਸਪੀਚ ਕਾਫੀ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਉਹ ਬੀਬੀ ਖਾਲੜਾ ਨੂੰ ਰਾਜ ਸਭਾ ਮੈਂਬਰ ਬਣਾਉਣ ਦੀ ਗੱਲ ਕਰ ਰਹੇ ਸੀਗੇ।
ਖਾਲੜਾ ਮੈਡਮ ਜਿਹੜੇ ਨੇ, ਬੀਬੀ ਖਾਲੜਾ ਜੀ, ਉਹਨਾਂ ਦੇ ਪਰਿਵਾਰ ਦੀ ਜਿਹੜੀ ਮਨੁੱਖੀ ਅਧਿਕਾਰਾਂ ਪ੍ਰਤੀ ਲੜਾਈ ਹੈ ਜਾਂ ਸ਼ਹਾਦਤ ਹੋਈ ਹੈ, ਉਹਦੀ ਕਦਰ ਕਰਦੇ ਆ। ਪਰ ਲੋਕ ਸਭਾ ਦੇ ਉਹਨਾਂ ਨੂੰ ਕੋਈ ਹੁਣ ਜਿਹੜੀਆਂ ਪਾਰਟੀਆਂ ਨੇ, ਉਹਨਾਂ ਨੂੰ ਰਲ ਕੇ ਰਾਜ ਸਭਾ 'ਚ ਕਿਉਂ ਨਹੀਂ ਲੈ ਕੇ ਜਾਂਦੇ, ਜਿੱਥੇ ਵੋਟਾਂ ਮੰਗਣ ਦੀ ਲੋੜ ਹੀ ਨਾ ਪਵੇ? ਰਾਜ ਸਭਾ ਬਣਾਈ ਇਹੋ ਜਿਹੇ ਲੋਕਾਂ ਲਈ ਹੈ ਜਿਨ੍ਹਾਂ ਨੇ ਕੋਈ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਕੋਈ ਦੇਸ਼ ਦਾ ਨਾਮ ਉੱਚਾ ਕੀਤਾ, ਪਰ ਉਹ ਜਿਹੜੀ ਐਕਟਿਵ ਪੋਲਿਟਿਕਸ ਦੇ ਵਿੱਚ ਨਹੀਂ ਜਾ ਸਕਦੇ, ਵੋਟਾਂ ਮੰਗਣ ਦਾ ਕੰਮ ਨਹੀਂ ਉਹ ਕਰ ਸਕਦੇ, ਤਾਂ ਉੱਥੇ ਰਾਜ ਸਭਾ 'ਚ ਉਹਨਾਂ ਨੂੰ
ਤੇ ਹੁਣ ਵੱਡਾ ਸਵਾਲ ਇੱਥੇ ਇਹ ਆ ਕਿ ਕੀ ਜਦੋਂ ਪੰਜਾਬ ਦੇ ਵਿੱਚੋਂ ਰਾਜ ਸਭਾ ਮੈਂਬਰ ਚੁਣਨੇ ਸੀਗੇ ਤਾਂ ਰਾਘਵ ਚੱਢੇ ਵਰਗਿਆਂ ਨੂੰ ਕਿਉਂ ਚੂਜ਼ ਕੀਤਾ ਗਿਆ ਪੰਜਾਬ ਦੀ ਰਾਜਨੀਤੀ ਵਿੱਚ? ਕਿਉਂ ਨਹੀਂ ਉਹਨਾਂ ਨੇ ਬੀਬੀ ਖਾਲੜਾ ਨੂੰ ਅਹਿਮੀਅਤ ਦਿੱਤੀ? ਤੁਹਾਨੂੰ ਕੀ ਲੱਗਦਾ ਕੀ ਕਾਰਨ ਹੋ ਸਕਦੇ ਨੇ ਕਿ ਮਾਨ ਸਾਹਿਬ ਆਪਣੀ ਹੀ ਸਟੇਟਮੈਂਟਾਂ ਨੂੰ ਜਾਂ ਕੀਤੀ ਹੋਈ ਗੱਲਾਂ ਤੋਂ ਬਾਅਦ ਵਿੱਚ ਮੌਕੇ ਦੀ ਸਰਕਾਰ ਵੇਲੇ ਪੂਰਾ ਨਹੀਂ ਕਰ ਪਾਉਂਦੇ? ਕੀ ਕਾਰਨ ਹੋ ਸਕਦੇ ਨੇ? ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ।